ਦੁਕਾਨਾਂ। ਸਰਕਾਰ ਅਜਿਹੀਆਂ ਘਟਨਾਵਾਂ ਤੇ ਗੰਭੀਰਤਾ ਦੇ ਨਾਲ ਕਰੇ ਵਿਚਾਰ। ਡਾਕਟਰ ਮਾਮਲੇ ਦੇ ਵਿੱਚ ਇਨਸਾਫ ਦੇ ਲਈ ਨੌਜਵਾਨ ਵੀ ਆਏ ਅੱਗੇ। ਨੌਜਵਾਨਾਂ ਨੇ ਕੈਂਡਲ ਮਾਰਚ ਕੱਢ ਇਨਸਾਫ ਦੀ ਕੀਤੀ ਮੰਗ। ਮੇਰੀ ਮਾਂ ਸਮਾਜ ਸੇਵੀ ਸੰਸਥਾ ਦੇ ਬੈਨਰ ਥੱਲੇ ਕੈਂਡਲ ਮਾਰਚ, ਡਾਕਟਰ ਦੇ ਕਾਤਲਾਂ ਨੂੰ ਸਖਤ ਸਜ਼ਾ ਦੇਣ ਦੀ ਕੀਤੀ ਮੰਗ। ਭਵਾਨੀਗੜ੍ਹ ਦੇ ਪਿੰਡ ਕਰਾਚੋ ਦੇ ਵਿੱਚ ਦੇਖਿਆ ਤੇਂਦੂਏ ਵਰਗਾ ਜਾਨਵਰ। ਪਿੰਡ ਬਲਵਾੜ ਦੇ ਕੋਲੋਂ ਲੰਘਦੇ ਚੋਏ ਦੀ ਪਟੜੀ ਕੋਲ ਦਿਖੇ ਨਿਸ਼ਾਨ। ਸੜਕ ਤੇ ਦੇਖਣ ਨੂੰ ਮਿਲੇ ਪੈਰਾਂ ਦੇ ਨਿਸ਼ਾਨ। ਇਲਾਕੇ ਵਿੱਚ ਲੋਕਾਂ 'ਚ ਡਰ ਦਾ ਮਾਹੌਲ। ਰੱਖੜੀ ਵਾਲੇ ਦਿਨ ਮੰਦਭਾਗੀ ਖਬਰ ਆਈ ਸਾਹਮਣੇ। ਰੱਖੜੀ ਖਰੀਦਣ ਜਾ ਰਹੀ ਮਾਂ ਹੋਈ ਹਾਦਸੇ ਦਾ ਸ਼ਿਕਾਰ। ਸੜਕ ਹਾਦਸੇ ਵਿੱਚ 12 ਸਾਲਾਂ ਦੀ ਹੋਈ ਮੌਤ। ਬੇਕਾਬੂ ਟਰੱਕ ਨੇ ਸੜਕ ਪਾਰ ਕਰਦੇ ਸਮੇਂ ਮਾਰੀ ਟੱਕਰ। ਪਟਿਆਲਾ ਦੇ ਵਕੀਲ ਦੀ ਹੋਈ ਮੌਤ ਤੇ ਸਸਪੈਂਸ ਬਰਕਰਾਰ। ਵਕੀਲ ਦੀ ਭੈਣ ਨੇ ਜਤਾਇਆ ਕਤਲ ਦਾ ਖਦਸ਼ਾ। ਪਤਨੀ ਮੁਤਾਬਿਕ ਵਕੀਲ ਵੱਲੋਂ ਕੀਤੀ ਗਈ ਖੁਦਕੁਸ਼ੀ। ਪੁਲਿਸ ਅਧਿਕਾਰੀ ਕਰ ਰਹੇ ਪੋਸਟਮਾਰਟਮ ਦੀ ਰਿਪੋਰਟ ਦਾ ਇੰਤਜ਼ਾਰ। ਧੂਰੀ 'ਚ ਸੁਨਿਆਰੇ ਦੀ ਦੁਕਾਨ ਤੇ ਹੋਈ ਚੋਰੀ। ਸੀਸੀਟੀਵੀ ਕੈਮਰੇ ਵਿੱਚ ਦੁਕਾਨ ਦਾ ਤਾਲਾ ਤੋੜਦੇ ਹੋਏ ਚੋਰ ਕੈਦ। ਪੁਲਿਸ ਵੱਲੋਂ ਕੀਤੀ ਜਾ ਰਹੀ ਬਰੀਕੀ ਨਾਲ ਛਾਨਬੀਨ। ਸੀਸੀਟੀਵੀ ਕੈਮਰੇ ਦੀ ਮਦਦ ਨਾਲ ਜਲਦ ਫੜਿਆ ਜਾਵੇਗਾ ਚੋਰ। ਜਨਤਕ ਥਾਵਾਂ ਤੇ ਸ਼ਰਾਬ ਪੀਣ ਦਾ ਮਾਮਲਾ। ਖਰੜ ਦੇ ਵਿੱਚ ਪੁਲਿਸ ਨੇ ਚਲਾਈ ਅਹਿਮ ਮੁਹਿੰਮ। ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਤੇ ਵੀ ਕੱਸਿਆ ਸ਼ਿਕੰਜਾ। ਪੁਲਿਸ ਨੇ ਕਈ ਲੋਕਾਂ ਦੇ ਕੱਟੇ ਚਲਾਨ। ਰੱਖੜੀ ਵਾਲੇ ਦਿਨ ਵਾਪਰਿਆ ਭਿਆਨਕ ਹਾਦਸਾ। ਗੋਲਡਨ ਗੇਟ ਤੇ ਬੁਲੇਟ ਤੇ ਗੱਡੀ ਦੀ ਜ਼ਬਰਦਸਤ ਟੱਕਰ। ਬੁਲੇਟ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ। ਬਾਬਾ ਬਕਾਲਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਜਾ ਰਿਹਾ ਸੀ ਨੌਜਵਾਨ। ਰੱਖੜ ਪੁੰਨਿਆ ਦਾ ਮੇਲਾ, ਬਾਬਾ ਬਕਾਲਾ ਗੁਰਦੁਆਰਾ ਸਾਹਿਬ ਵਿਖੇ ਲੱਗੀਆਂ ਰੌਣਕਾਂ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਹੋ ਰਹੀਆਂ ਨਤਮਸਤਕ। ਸਿਆਸੀ ਪਾਰਟੀਆਂ ਵੱਲੋਂ ਵੀ ਲਗਾਈਆਂ ਗਈਆਂ ਵੱਖ-ਵੱਖ ਸਟੇਜਾਂ। ਪਿਛਲੇ 3 ਮਹੀਨਿਆਂ ਤੋਂ ਨਹੀਂ ਚੱਲ ਰਹੀਆਂ ਸਟਰੀਟ ਲਾਈਟਾਂ, ਲੋਕਾਂ ਨੂੰ ਕਰਨਾ ਪੈ ਰਿਹਾ ਭਾਰੀ ਪਰੇਸ਼ਾਨੀ ਦਾ ਸਾਹਮਣਾ। ਹਨੇਰੇ ਦਾ ਫਾਇਦਾ ਚੁੱਕ ਨਸ਼ੇੜੀ ਨੌਜਵਾਨ ਪੀਂਦੇ ਨੇ ਸ਼ਰਾਬ। ਪ੍ਰਸ਼ਾਸਨ ਤੋਂ ਜਲਦੀ ਤੋਂ ਜਲਦੀ ਲਾਈਟਾਂ ਠੀਕ ਕਰਨ ਦੀ ਕੀਤੀ ਗਈ ਮੰਗ।